Punjab Dastavez ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤੱਗੜ ਲੈ ਕੇ ਹਾਜ਼ਰ ਹਾਂ ਏਜੰਡਾ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਹੈ। Ferozepur 'ਚ ਪੰਦਰਾਂ ਏਕੜ ਸਰਕਾਰੀ ਜ਼ਮੀਨ ਤੇ ਵਾਪਰਿਆ ਲੈਂਡ ਸਕੈਮ ਵਰਥ ਰੁਪੀਸ ਪੰਜ ਸੌ ਕਰੋੜ, ਜਿਸ ਦੇ ਪਿੱਛੇ ਦੋ ਕਾਂਗਰਸੀ ਦੱਸੇ ਜਾਂਦੇ ਨੇ ਅਤੇ ਮੌਜੂਦਾ ਸਰਕਾਰ ਕਾਂਗਰਸੀਆਂ ਦੇ ਕਹਿਣੇ 'ਚ ਚੱਲਦੀ ਨਜ਼ਰ ਆਉਂਦੀ ਹੈ। ਉਸ ਸਾਰੇ ਵਿਵਾਦ ਬਾਰੇ ਇਹ ਖਬਰ ਹੋਏਗੀ। ਹੁਣ ਖਬਰ ਵਿਸਤਾਰ 'ਚ। ਡੀਸੀ Ferozepur ਦੋ ਹਜ਼ਾਰ ਬਾਰਾਂ 'ਚ ਸ਼ਿਕਾਇਤ ਕਰਕੇ ਪਰਚਾ ਦਰਜ ਕਰਾਉਂਦਾ, F I R number ਦੋ ਸੌ ਉਣਾਨਵੇਂ ਡੇਟਡ ਬਾਰਾਂ ਗਿਆਰਾਂ ਦੋ ਹਜ਼ਾਰ ਬਾਰਾਂ, ਤੇ ਇਹ ਥਾਣਾ ਸਦਰ 'ਚ ਦਰਜ ਹੁੰਦਾ ਹੈ। ਕੰਪਲੇਨੈਂਟ ਜਿਵੇਂ ਦੱਸਿਆ ਡੀਸੀ ਹੁੰਦਾ, ਉਹ ਕਹਿੰਦਾ ਕਿ ਸਾਰੇ ਡਾਕੂਮੈਂਟ ਇਸ ਰਜਿਸਟਰੀ ਦੇ ਜਾਅਲੀ ਨੇ ਤੇ ਪੰਦਰਾਂ ਏਕੜ ਸਰਕਾਰੀ ਜ਼ਮੀਨ ਹਥਿਆ ਲਈ ਗਈ ਹੈ ਇੱਕ ਵਿਅਕਤੀ ਆਸਾ ਸਿੰਘ ਵੱਲੋਂ, ਜਿਹੜਾ ਕਿ ਰੈਜ਼ੀਡੈਂਟ ਜ਼ੀਰੇ ਦਾ ਹੁੰਦਾ, ਤੇ ਅੱਠ ਦੋਸ਼ੀ ਬਣਾਏ ਜਾਂਦੇ ਆ ਸਰਕਾਰੀ ਮੁਲਾਜ਼ਮ ਤੇ ਇੱਕ ਪ੍ਰਾਈਵੇਟ ਪਰਸਨ ਆਸਾ ਸਿੰਘ। ਦੋ ਸ਼ਕਤੀਸ਼ਾਲੀ ਕਾਂਗਰਸੀ ਨੇਤਾ, ਇੱਕ ਜ਼ੀਰੇ ਦਾ ਤੇ ਇੱਕ Ferozepur ਦਾ, ਇਸ ਸਾਰੇ ਸਕੈਂਡਲ ਦੇ ਪਿੱਛੇ ਹੁੰਦੇ ਨੇ ਅਤੇ ਇੱਕ ਮਾਸਟਰ ਮਾਈਂਡ ਕਾਗਜ਼ ਵਗੈਰਾ ਤਿਆਰ ਕਰਾਉਣ ਵਾਲਾ ਉੱਘਾ ਵਕੀਲ, ਜਿਹਨੂੰ ਸ਼ਹਿਰ ਦਾ ਬੱਚਾ ਬੱਚਾ ਜਾਣਦਾ, ਉਹ ਵੀ ਇਹਦੇ ਵਿੱਚ ਸ਼ਾਮਲ ਹੁੰਦਾ। ਆਸਾ ਸਿੰਘ ਮੇਨ ਅਕਿਊਜ਼ ਜਿਹੜਾ ਹੈਗਾ, ਉਹ ਰੀ ਇਨਵੈਸਟੀਗੇਸ਼ਨ ਦੀ ਮੰਗ ਕਰਦਾ ਤੇ ਐਸਪੀ ਐਚ ਉਸ ਵਕਤ ਲਖਬੀਰ ਸਿੰਘ ਦੋ ਹਜ਼ਾਰ ਤੇਰਾਂ ਦੇ ਵਿੱਚ ਰੀ ਇਨਵੈਸਟੀਗੇਸ਼ਨ ਕਰਕੇ ਰਿਪੋਰਟ ਦਿੰਦੇ ਆ ਕਿ ਪਰਚਾ ਝੂਠਾ, ਕੈਂਸਲ ਕਰ ਦਿੱਤਾ ਜਾਏ। ਉਸ ਵਕਤ ਦੇ ਐਸਐਸਪੀ Ferozepur ਮਨਵਿੰਦਰ ਸਿੰਘ ਸਹਿਮਤ ਹੋ ਜਾਂਦੇ ਹੈ, ਪਰਚਾ ਰੱਦ ਕਰਨ ਲਈ ਅਦਾਲਤ ਨੂੰ ਲਿਖ ਦਿੱਤਾ ਜਾਂਦਾ ਹੈ। ਤੇ ਫਿਰ ਖੜਾ ਹੁੰਦਾ ਇੱਕ ਸਮਾਜ ਸੇਵੀ ਜਿਹਦਾ ਨਾਂ ਹੈਗਾ ਜੀ ਹਰਜਿੰਦਰ ਸਿੰਘ, ਉਹ ਅੱਗੇ ਆਉਂਦਾ। ਜਿਸ ਤਰ੍ਹਾਂ ਤੁਹਾਨੂੰ ਅਸੀਂ ਕੱਲ੍ਹ ਖਬਰ ਦੱਸੀ ਸੀ, ਪਟਿਆਲੇ ਦਾ ਸਮਾਜ ਸੇਵੀ ਆਰਟੀਆਈ ਐਕਟਿਵਿਸਟ ਵਰਨ ਮਲਹੋਤਰਾ ਵੀ ਖੜਾ ਹੋ ਗਿਆ ਸੀ ਦੋ ਹਜ਼ਾਰ ਚੌਦਾਂ ਚ ਰਾਜਪੁਰਾ ਲੈਂਡ ਸਕੈਮ ਦਾ ਸਾਹਮਣਾ ਕਰਨ ਲਈ। ਚਾਲੀ ਕਰੋੜ ਦੀ ਜ਼ਮੀਨ ਉਸ ਨੇ ਸਰਕਾਰ ਦੀ ਬਚਾਈ ਹੈ ਤੇ ਹੁਣ ਅੱਗੇ ਮਾਮਲਾ ਉੱਥੇ ਤੁਰ ਪਿਆ।
ਉਸੇ ਤਰ੍ਹਾਂ ਹਰਜਿੰਦਰ ਸਿੰਘ Ferozepur 'ਚ ਖੜਾ ਹੋ ਗਿਆ। ਉਹਨੇ ਹਾਈ ਕੋਰਟ ਦੇ ਵਿੱਚ ਇੱਕ ਰਿਟ ਪਾ ਕੇ ਮੰਗ ਕੀਤੀ ਕਿ ਪਰਚਾ ਸਹੀ ਦਰਜ ਹੋਇਆ ਤੇ ਇਹ ਜਿਹੜੀ ਜ਼ਮੀਨ ਆਸਾ ਸਿੰਘ ਨੇ ਆਪਣੇ ਨਾਂ ਲਵਾਈ ਆ, ਉਹ ਜਾਲੀ ਦਸਤਾਵੇਜ਼ ਦੇ ਆਧਾਰ ਤੇ ਲਾਈ ਆ। ਹੁਣ ਤੁਹਾਨੂੰ ਇੰਟਰਸਟਿੰਗ ਗੱਲ ਦੱਸਦਾ ਹਾਂ ਕਿ ਆਸਾ ਸਿੰਘ ਨੇ ਕਹਾਣੀ ਕੀ ਬਣਾਈ। ਉਹ ਕਹਿੰਦਾ ਜੀ ਮੇਰੇ ਬਾਪੂ ਜੀ ਫਲਾਣੇ ਫਲਾਣੇ ਸਾਲ ਮਰ ਗਏ ਸੀ, ਮੈਂ ਤਾਂ ਪਤਾ ਹੀ ਨਹੀਂ ਲੱਗਿਆ, ਕਾਗਜ਼ ਹੁਣ ਫਰੋਲੇ ਆ ਤੇ ਉਹਦੇ ਵਿੱਚ ਆ ਉਹਨਾਂ ਦੀ ਇੱਕ ਲਿਖਤ ਪਈ ਆ। ਇਹ ਲਿਖਤ 'ਚ ਕਹਿੰਦੇ ਵੀ ਕਾਕਾ ਆਪਣੀ ਜ਼ਮੀਨ Ferozepur 'ਚ ਵੀ ਪਈ ਆ, ਭਾਵੇਂ ਆਪਾਂ ਜੀਰੇ ਰਹਿੰਦੇ ਆ, ਮੈਂ ਪੰਦਰਾਂ ਏਕੜ ਉੱਥੇ ਕਿਤੇ ਲਈ ਸੀ ਫਲਾਣੇ ਫਲਾਣੇ ਸਾਲ 'ਚ ਤੇ ਤੂੰ ਲੈ ਲਈ। ਉਸ ਵਸੀਅਤ ਦੇ ਆਧਾਰ ਤੇ ਰੈਵਨਿਊ ਡਿਪਾਰਟਮੈਂਟ ਦੇ ਸਾਰੇ ਅਧਿਕਾਰੀਆਂ ਦੀ ਸ਼ਮੂਲੀਅਤ ਕਰਕੇ ਉਹਨਾਂ ਨੂੰ ਖਰੀਦ ਖਰੂਦ ਕੇ ਜਾਲੀ ਦਸਤਾਵੇਜ਼ ਬਣਾ ਕੇ ਰਿਕਾਰਡ ਟੈਂਪਰ ਕਰਕੇ ਉਹ ਜ਼ਮੀਨ ਆਸਾ ਸਿੰਘ ਦੇ ਨਾਂ ਤੇ ਚੜ੍ਹ ਜਾਂਦੀ ਹੈ, ਇੰਤਕਾਲ ਹੋ ਜਾਂਦਾ ਹੈ। ਇਹਦੇ ਦੌਰਾਨ ਹੁੰਦਾ ਇਹ ਹੈ ਕਿ ਇੱਕ ਪਰਿਵਾਰ ਜਿਹੜਾ ਕਿ ਜਿਹਦਾ ਕਿ ਬੇਟਾ ਹੁਣ ਅੱਗੇ ਵਕੀਲ ਹੈ, ਜਿਸ ਦਾ ਨਾਂ ਅਸ਼ਵਨੀ ਕੁਮਾਰ ਹੈ, ਉਹਨਾਂ ਦੇ ਪੂਰਵਜਾਂ ਦੀ ਕੁਝ ਜ਼ਮੀਨ ਸਰਕਾਰ ਨੇ ਨਹਿਰ ਬਣਾਉਣ ਵਾਸਤੇ ਲਈ ਸੀ ਤੇ ਉਹਨਾਂ ਨੂੰ ਇੱਥੇ ਕਿਸੇ ਪਿੰਡ ਦੇ ਵਿੱਚ ਦੂਰ ਅਲਾਟ ਕਰਤੀ ਸੀ। ਉਹਨਾਂ ਨੇ ਕੇਸ ਲੜਿਆ ਵੀ ਸਾਡੀ ਜ਼ਮੀਨ ਤੁਸੀਂ ਜਿਹੜੀ ਐਕਵਾਇਰ ਕੀਤੀ ਉਹ ਤਾਂ ਸ਼ਹਿਰ ਦੇ ਨੇੜੇ ਸੀ, ਤਾਂ ਉਹਨਾਂ ਨੂੰ ਇਸ ਪੰਦਰਾਂ ਏਕੜ ਥਾਂ ਦੇ ਵਿੱਚ ਚਾਰ ਪੰਜ ਕਨਾਲ ਥਾਂ ਅਲਾਟ ਹੋ ਜਾਂਦੀ। ਉਹ ਜਦੋਂ ਲੈਣ ਜਾਂਦੇ ਐ, ਆਸਾ ਸਿੰਘ ਕਹਿੰਦਾ ਵੀ ਤੁਸੀਂ ਲੱਗਦੇ ਕਿਉਂ, ਇਹ ਤਾਂ ਮੇਰੇ ਨਾਂ ਚੜ੍ਹ ਗਈ, ਇਹ ਤਾਂ ਮੇਰੇ ਬਾਪੂ ਨੇ ਖਰੀਦੀ ਸੀ। ਫੇਰ ਜਦੋਂ ਅੱਗੇ ਤਫਤੀਸ਼ ਕਰਦਾ ਬੰਦਾ ਅਸ਼ਵਨੀ ਕੁਮਾਰ ਵੇਖਦਾ ਕਿ ਇਹ ਤਾਂ ਸਰਕਾਰੀ ਆ, ਇਹ ਤਾਂ ਸੈਂਟਰ ਸਰਕਾਰ ਦੀ ਜ਼ਮੀਨ ਆ ਤੇ ਇਹਦੀ ਕਸਟੋਡੀਅਨ ਪੰਜਾਬ ਸਰਕਾਰ ਹੈ। ਉੱਥੋਂ ਫਿਰ ਪਰਤਾਂ ਖੁੱਲਣੀਆਂ ਸ਼ੁਰੂ ਹੁੰਦੀਆਂ। ਉੱਨੀ ਸੌ ਨੱਬੇ ਦੇ ਵਿੱਚ ਜੈਲ ਪੈਨ ਤਿਆਰ ਹੋਇਆ। ਤੁਹਾਨੂੰ ਇਹ ਦੱਸਦਾ ਕਿਉਂ ਦੱਸਦਾ, ਕਿਉਂਕਿ ਹਾਈ ਕੋਰਟ ਨੇ ਜਦੋਂ ਐਸ ਐਸ ਪੀ ਹਰਦਿਆਲ ਮਾਨ ਨੂੰ ਸਮਨ ਕੀਤਾ ਤਾਂ ਇੱਕ ਐਸ I T ਬਣ ਗਈ। ਉਹ ਐਸ I T ਨੇ ਜਦੋਂ ਜਾਂਚ ਸ਼ੁਰੂ ਕੀਤੀ, ਉਹਨੇ ਪਾਇਆ ਕਿ ਜਿਹੜਾ ਜਾਲੀ ਰਿਕਾਰਡ ਤਿਆਰ ਕੀਤਾ ਉਹ ਜੈਲ ਪੈਨ ਨਾਲ ਤਿਆਰ ਕੀਤਾ ਗਿਆ। ਤੇ ਅੱਗੇ ਜਦੋਂ ਫੋਰੈਂਸਿਕ ਜਾਂਚ ਚੱਲੀ ਤਾਂ ਪਤਾ ਲੱਗਿਆ ਵੀ ਜਿਹੜਾ ਜੈਲ ਪੈਨ ਦਾ ਇਜਾਦ, ਇਨਵੈਂਸ਼ਨ ਦੇਸ਼ ਦੇ ਵਿੱਚ ਕਹਿ ਲਓ ਜਾਂ ਦੁਨੀਆ ਦੇ ਵਿੱਚ ਸਭ ਤੋਂ ਪਹਿਲਾ ਜੈਲ ਪੈਨ ਅਮਰੀਕਾ 'ਚ ਬਣਿਆ, ਉਹ ਉੱਨੀ ਸੌ ਨੱਬੇ 'ਚ ਬਣਿਆ। ਤੇ ਸੱਤਰਾਂ ਦੇ ਦਹਾਕੇ ਦਾ ਤਿਆਰ ਕੀਤਾ ਰਿਕਾਰਡ, ਜਿਹੜਾ ਕਹਿੰਦਾ ਜੀ ਮੈਂ ਰਿਕਾਰਡ ਕਹਿੰਦਾ ਜੀ ਮੈਂ ਤਾਂ ਸੱਤਰ 'ਚ ਤਿਆਰ ਹੋ ਗਿਆ ਸੀ, ਉਹ ਫਿਰ ਉਦੋਂ ਤਾਂ ਜੈਲ ਪੈਨ ਹੈ ਨਹੀਂ ਸੀ। ਇੱਥੋਂ ਫਿਰ ਸਾਰੀ ਕਹਾਣੀ ਫੜੀ ਗਈ, ਆਸਾ ਸਿੰਘ ਝੂਠਾ ਪਾਇਆ ਗਿਆ। ਤਾਂ ਫਿਰ ਐਸਆਈਟੀ ਨੇ ਆਪਦੀ ਰਿਪੋਰਟ ਦਿੱਤੀ ਕਿ ਕੈਂਸਲੇਸ਼ਨ ਰਿਪੋਰਟ ਗਲਤ ਦਿੱਤੀ ਗਈ ਹੈ ਪਹਿਲਾਂ, ਇਹਨੂੰ ਵਾਪਸ ਲਿਆ ਜਾਏ ਤੇ ਇਸ ਮੁਕੱਦਮੇ ਨੂੰ ਸੁਰਜੀਤ ਕੀਤਾ ਜਾਏ, F I R number two four nine. S I T ਨੇ ਇਹ ਵੀ ਪਾਇਆ ਕਿ ਜਿਹੜਾ ਇੰਤਕਾਲ ਨੰਬਰ ਪੰਜ ਇੱਕ ਨੌਂ ਅੱਠ ਹੈ, ਇਹ ਡੁਪਲੀਕੇਟ ਵੀ ਹੈਗਾ, ਯਾਨੀ ਕਿ ਪਹਿਲਾ ਜਿਹੜਾ ਓਰੀਜਨਲ ਆ ਕਿਸੇ ਹੋਰ ਦੇ ਨਾਂ ਤੇ ਆ, ਆ ਫਿਰ ਨਵਾਂ ਬਣਾ ਕੇ, ਡੁਪਲੀਕੇਟ ਬਣਾ ਕੇ ਆਸਾ ਸਿੰਘ ਦਾ ਨਾਂ ਇਹਦੇ ਵਿੱਚ ਜਮ੍ਹਾਂ ਕਰਤਾ ਗਿਆ ਤੇ ਉਹਨਾਂ ਨੇ ਆਸਾ ਸਿੰਘ ਨੂੰ ਕਸੂਰਵਾਰ ਦੱਸਿਆ। ਦੋ ਹਜ਼ਾਰ ਪੰਦਰਾਂ 'ਚ ਸਾਰਾ ਮਹਿਲ ਮਾਲ ਮਹਿਕਮੇ ਦਾ ਰਿਕਾਰਡ ਚੋਰੀ ਹੋ ਗਿਆ। ਕਹਿੰਦੇ ਆਏ ਸੀ ਕੋਈ ਟਰੱਕ ਭਰ ਕੇ ਆਇਆ ਸੀ, ਤਾਲੇ ਤੋੜ ਕੇ ਸਾਰਾ ਰਿਕਾਰਡ ਪੁਰਾਣਾ ਚੋਰੀ ਹੋ ਗਿਆ। ਤਾਂ ਫਿਰ ਇੱਕ ਨਵਾਂ ਪਰਚਾ ਦਰਜ ਹੁੰਦਾ ਇਸੇ ਜ਼ਮੀਨ ਦੇ ਸੰਬੰਧ ਦੇ ਵਿੱਚ। ਉਸ ਪਰਚੇ ਬਾਰੇ ਹਜੇ ਸਾਨੂੰ ਗਿਆਨ ਨਹੀਂ, ਘੋਖ ਕਰਾਂਗੇ ਆਉਣ ਵਾਲੇ ਦਿਨਾਂ 'ਚ। ਆਸਾ ਸਿੰਘ ਫਿਰ ਹਾਈ ਕੋਰਟ ਤੋਂ ਸਟੇ ਲਿਆਉਂਦਾ, ਕਹਿੰਦਾ ਜੀ ਮੈਂ ਮਾਲਕ ਹਾਂ, ਮੇਰੇ ਨਾਲ ਧੱਕਾ ਕਰਦੀ ਆ ਪੁਲਿਸ ਤੇ ਪ੍ਰਸ਼ਾਸਨ, ਮੈਨੂੰ ਤੁਸੀਂ ਇੱਥੋਂ ਕੱਢੋ ਨਾ, ਸਟੇ ਮਿਲ ਜਾਂਦੀ ਹੈ। ਉਦੋਂ ਬਾਅਦ ਆਸਾ ਸਿੰਘ ਇੱਕ ਐਪਲੀਕੇਸ਼ਨ ਮੂਵ ਕਰਦਾ ਉਸ ਵਕਤ ਦੇ ਡੀਜੀਪੀ ਸੁਰੇਸ਼ ਅਰੋੜਾ ਅੱਗੇ, ਕਹਿੰਦਾ ਜੀ ਰੀ ਇਨਕੁਆਇਰੀ ਕਰਾ ਲਓ। ਰੀ ਇਨਕੁਆਇਰੀ ਵਾਸਤੇ ਫਿਰ ਆਦੇਸ਼ ਦਿੱਤੇ ਜਾਂਦੇ ਆ, ਇਨਕੁਆਇਰੀ ਹੁੰਦੀ ਆ ਦੁਬਾਰਾ, ਤਾਂ ਫਿਰ ਉਹ ਇਨਕੁਆਇਰੀ ਫੇਰ ਕਹਿ ਦਿੰਦੀ ਆ ਕਿ ਪਰਚਾ ਕੈਂਸਲ, ਠੀਕ ਹੋਇਆ ਜੀ, ਇਹ ਕੈਂਸਲ ਹੋਣਾ ਹੀ ਚਾਹੀਦਾ, ਪਰਚਾ ਗਲਤ ਦਰਜ ਕੀਤਾ ਗਿਆ ਸੀ। ਉਸ ਵਕਤ ਦੇ Ferozepur ਰੇਂਜ ਦੇ ਡੀਆਈਜੀ ਸੁਖਚੈਨ ਸਿੰਘ ਗਿੱਲ ਕੋਲ ਮਾਮਲਾ ਆਉਂਦਾ, ਉਹ ਡਿਸਐਗਰੀ ਕਰਦੇ ਆ, ਉਹ ਕਹਿੰਦੇ ਨਹੀਂ ਪਰਚਾ ਠੀਕ ਹੋਇਆ, ਮੈਂ ਇਹਦੇ ਨਾਲ ਸਹਿਮਤ ਨਹੀਂ, ਤੇ ਫਿਰ ਡੀਆਈਜੀ ਸੁਖਚੈਨ ਗਿੱਲ ਦੀ ਟਰਾਂਸਫਰ ਹੋ ਜਾਂਦੀ ਹੈ। ਫਿਰ ਅੱਗੇ ਨਵੇਂ ਡੀਆਈਜੀ ਸਾਹਿਬ ਆ ਜਾਂਦੇ ਆ ਜੀ ਰਜਿੰਦਰ ਸਿੰਘ ਦੋ ਹਜ਼ਾਰ ਪੰਦਰਾਂ 'ਚ। ਉਹ ਫੇਰ ਸਾਰੇ ਗੱਲ ਦੀ ਘੋਖ ਕਰਦੇ ਆ ਤੇ ਕਹਿੰਦੇ ਆ ਪਰਚਾ ਤਾਂ ਗਲਤ ਦਰਜ ਹੋਇਆ, ਝੂਠਾ, ਕੈਂਸਲ ਕਰ ਦਿਓ। ਫੇਰ ਹਰਜਿੰਦਰ ਸਿੰਘ ਦੁਬਾਰਾ ਇੱਕ ਨਵੀਂ ਰਿਟ ਪਟੀਸ਼ਨ ਹਾਈ ਕੋਰਟ 'ਚ ਫਾਈਲ ਕਰਦਾ ਦੋ ਹਜ਼ਾਰ ਸਤਾਰਾਂ 'ਚ, ਉਹ ਚੱਲਦੀ ਆ, ਸੁਣਵਾਈਆਂ ਹੁੰਦੀਆਂ, ਹਾਈ ਕੋਰਟ ਹੈਰਾਨ ਹੁੰਦੀ ਆ, ਕਿਹੜਾ ਇੱਕ ਅਫਸਰ ਕਹਿੰਦਾ ਵੀ ਪਰਚਾ ਠੀਕ ਆ, ਦੂਜਾ ਕਹਿੰਦਾ ਗਲਤ ਆ, ਇੱਕ ਕਹਿੰਦਾ ਬਹਾਲ ਕਰ ਦਿਓ, ਦੂਜਾ ਕਹਿੰਦਾ ਰੱਦ ਕਰ ਦਿਓ, ਇਹ ਤਮਾਸ਼ਾ ਕੀ ਬਣਾਇਆ ਹੋਇਆ? ਹਾਈ ਕੋਰਟ ਦੇ ਜੱਜ ਸਾਹਿਬ ਨੇ ਪੁਲਿਸ ਨੂੰ ਝਾੜ ਮਾਰਦੇ ਹੋਏ ਕਿਹਾ ਤੇ ਨਾਲੇ ਆਦੇਸ਼ ਦਿੱਤਾ ਕਿ ਡੀਜੀਪੀ ਸੁਰੇਸ਼ ਅਰੋੜਾ ਖੁਦ ਹਾਈ ਕੋਰਟ ਦੇ ਅੱਗੇ ਪੇਸ਼ ਹੋਵੇ। ਤੇ ਫਿਰ ਜਦੋਂ ਹਾਈ ਕੋਰਟ 'ਚ ਡੀਜੀਪੀ ਦੀ ਪੇਸ਼ੀ ਪੈ ਗਈ, ਮਹਿਕਮੇ ਨੂੰ ਪੈ ਗਈਆਂ ਭਾਜੜਾਂ, ਤੇ ਫਿਰ ਜਾ ਕੇ ਡੀਜੀਪੀ ਅਰੋੜਾ ਸਾਹਿਬ ਅਸ਼ੋਰ ਕਰਦੇ ਹਾਈ ਕੋਰਟ ਨੂੰ, ਕੋਈ ਨਹੀਂ ਜੀ, ਅਸੀਂ ਤੁਹਾਨੂੰ ਰੀਅਸ਼ੋਰ ਕਰਦੇ ਹਾਂ, ਅਸੀਂ ਚਲਾਨ ਦਿਆਂਗੇ। ਐਫੀਡੇਵਿਟ ਫਾਈਲ ਹੋ ਜਾਂਦਾ। ਉਦੋਂ ਬਾਅਦ ਫੇਰ ਮਾਮਲਾ ਡੀਜੀਪੀ ਸੁਰੇਸ਼ ਅਰੋੜਾ ਦੇ ਹੁੰਦੇ ਹੋਏ ਹਾਈ ਕੋਰਟ 'ਚ ਅਸ਼ੋਰੈਂਸ ਦੇਣ ਦੇ ਬਾਵਜੂਦ ਚਲਾਨ ਨਹੀਂ ਦਿੱਤਾ ਜਾਂਦਾ, ਠੰਡੇ ਬਸਤੇ 'ਚ ਪਾਤਾ ਜਾਂਦਾ।
ਹਾਈ ਕੋਰਟ ਫੇਰ ਦੁਬਾਰਾ ਸੰਮਨ ਕਰਦੀ ਹੈ ਪੁਲਿਸ ਅਧਿਕਾਰੀਆਂ ਨੂੰ, ਫੇਰ ਪੇਸ਼ ਹੁੰਦੇ ਹੈ ਆਈ ਜੀ ਉਸ ਵਕਤ ਦੇ Ferozepur ਰੇਂਜ ਦੇ ਐਮ ਐਸ ਛੀਨਾ। ਹਾਈ ਕੋਰਟ ਦੀ ਡਾਂਟ ਖਾਣ ਤੋਂ ਬਾਅਦ ਛੀਨਾ ਸਾਹਿਬ ਆਉਂਦੇ ਆ Ferozepur ਤੇ ਸਾਰਾ ਮਾਮਲਾ ਰਿਵਾਈਵ ਕਰਦੇ ਆ ਕੇਸ ਨੂੰ, ਕਰਦੇ ਹੀ ਆ ਤੇ ਟਰਾਂਸਫਰ ਹੋ ਜਾਂਦੀ ਹੈ। ਨਵਾਂ ਡੀਆਈਜੀ ਆ ਜਾਂਦਾ ਹਰਦਿਆਲ ਮਾਨ। ਹਰਦਿਆਲ ਮਾਨ ਫੇਰ ਸਾਰਾ ਕੁਝ ਘੋਖਦਾ, ਜਾਂਚਦਾ ਤੇ ਆਖਰਕਾਰ ਬੜਾ ਜ਼ੋਰ ਲਾ ਕੇ ਦੋ ਹਜ਼ਾਰ ਇੱਕੀ ਚ ਹਰਦਿਆਲ ਮਾਨ ਚਲਾਨ ਦੇਣ ਦੇ ਵਿੱਚ ਕਾਮਯਾਬ ਹੋ ਜਾਂਦੇ ਆ। ਮਾਮਲਾ ਕੋਰਟ 'ਚ ਤੁਰ ਪੈਂਦਾ ਤੇ ਉਹਦੇ ਵਿੱਚ ਅੱਠ ਦੋਸ਼ੀ ਸਰਕਾਰੀ ਮੁਲਾਜ਼ਮ, ਇੱਕ ਐਸਡੀਐਮ ਜਿਹੜਾ ਕਿ ਹੁਣ ਰਿਟਾਇਰ ਹੋ ਚੁੱਕਿਆ ਗੁਰਜੀਤ ਸਿੰਘ ਪੰਨੂ, ਤੇ ਬਾਕੀ ਥੱਲੇ ਤਹਿਸੀਲਦਾਰ, ਨਾਇਬ ਤਹਿਸੀਲਦਾਰ, ਕਾਨੂੰਗੋ, ਪਟਵਾਰੀ, ਸ਼ਟਵਾਰੀ ਸਾਰੇ ਉਹਦੇ ਵਿੱਚ ਦੋਸ਼ੀ। ਪਰ ਦੋਸਤੋ, ਅੱਗੇ ਹੁੰਦਾ ਕੀ ਆ? ਫੇਰ ਮਾਨ ਸਰਕਾਰ ਬਣ ਜਾਂਦੀ ਹੈ। ਮਾਨ ਸਰਕਾਰ ਦੇ ਵਿੱਚ ਫੇਰ ਉਹੀ ਕੰਮ ਹੁੰਦਾ ਜੋ ਕਾਂਗਰਸੀ ਸਰਕਾਰ ਵੇਲੇ ਤੇ ਜਾਂ ਫਿਰ ਬਾਦਲ ਦੀ ਸਰਕਾਰ ਵੇਲੇ ਹੋਇਆ, ਜਦੋਂ ਕਿ ਇਸ ਸਰਕਾਰ ਨੂੰ ਇਸ ਤੇ ਐਕਸ਼ਨ ਲੈਣਾ ਚਾਹੀਦਾ ਸੀ, ਪਰ ਪ੍ਰਸ਼ਾਸਨ, ਖਾਸ ਕਰਕੇ ਪੁਲਿਸ ਪ੍ਰਸ਼ਾਸਨ, ਇੱਥੋਂ ਸਾਬਤ ਹੁੰਦਾ ਇਸ ਖਬਰ ਤੋਂ, ਹਜੇ ਵੀ ਕਾਂਗਰਸੀਆਂ ਦੇ ਹੁਕਮ ਮੰਨਦਾ ਤੇ ਉਹਨਾਂ ਦੇ ਕਹਿਣੇ ਤੇ ਚੱਲਦਾ। ਅੱਗੇ ਦੱਸਦਾ ਕਿਉਂ ਕਹਿੰਦਾ ਮੈਂ। ਦੋ ਹਜ਼ਾਰ ਇੱਕੀ ਚ ਚਲਾਨ ਪੇਸ਼ ਹੋ ਗਿਆ, ਫੇਰ ਪ੍ਰੋਸੀਕਿਊਸ਼ਨ ਸੈਂਕਸ਼ਨ ਨਹੀਂ ਆਈ। ਫਰਜ਼ ਸੀ ਉਸ ਵਕਤ ਦੇ ਐਸਐਸਪੀ ਭਗੀਰਥ ਮੀਨਾ ਦਾ ਕਿ ਤੁਸੀਂ ਨਾਲ ਪ੍ਰੋਸੀਕਿਊਸ਼ਨ ਸੈਂਕਸ਼ਨ ਲੈ ਕੇ ਦਿੰਦੇ। ਅਧੂਰਾ ਚਲਾਨ ਦੇਤਾ, ਕੋਰਟ ਨੇ ਡੇਟਾਂ ਤੇ ਡੇਟਾਂ ਪਾਈਆਂ। ਇਸ ਵਕਤ ਪੈਂਤੀ ਚਾਲੀ ਡੇਟਾਂ ਅਦਾਲਤ ਪਾ ਚੁੱਕੀ ਹੈ। ਤੇ ਫਿਰ ਉਦੋਂ ਬਾਅਦ ਐਸਐਸਪੀ ਦੋ ਹਜ਼ਾਰ ਤੇਈ ਤੱਕ ਰਿਹਾ ਦੀਪਕ ਹਿਲੋਰੀ, ਉਹਨਾਂ ਨਾਲ ਮੈਂ ਖੁਦ ਵੀ ਸੰਪਰਕ ਕੀਤਾ, ਖਬਰ ਕੀਤੀ ਅਸੀਂ ਜਿਹੜੀ ਸਭ ਤੋਂ ਪਹਿਲਾਂ ਸੱਤ ਅਕਤੂਬਰ ਦੋ ਹਜ਼ਾਰ ਤੇਈ ਨੂੰ ਇਸ ਮਾਮਲੇ ਨੂੰ ਚੁੱਕਿਆ ਸੀ, ਤੇ ਉਹਨਾਂ ਨੇ ਵੀ ਕੋਈ ਕਾਰਵਾਈ ਨਹੀਂ ਕੀਤੀ, ਪ੍ਰੋਸੀਕਿਊਸ਼ਨ ਸੈਂਕਸ਼ਨ ਨਹੀਂ ਆਈ। ਹੁਣ ਆ ਗਏ ਜੀ ਮੈਡਮ ਐਸਐਸਪੀ ਸੁਮਾਇਆ ਮਿਸ਼ਰਾ ਆਈਪੀਐਸ, ਉਹਨਾਂ ਨਾਲ ਵੀ ਸੰਪਰਕ ਕੀਤਾ ਕਿ ਤੁਸੀਂ ਪ੍ਰੋਸੀਕਿਊਸ਼ਨ ਸੈਂਕਸ਼ਨ ਕਿਉਂ ਨਹੀਂ ਲੈ ਰਹੇ, ਕੋਈ ਰਿਸਪਾਂਸ ਨਹੀਂ ਆਇਆ। ਨਿੱਜੀ ਪੱਧਰ ਤੇ ਵੀ ਬੇਨਤੀ ਕੀਤੀ, ਕੋਈ ਰਿਸਪਾਂਸ ਨਹੀਂ ਆਇਆ। ਇਸ ਤੋਂ ਪਹਿਲਾਂ ਅਸੀਂ ਪੰਜਾਬ ਦੇ ਗ੍ਰਹਿ ਸਕੱਤਰ ਗੁਰਕੀਰਤ ਕਿਰਪਾਲ ਨੂੰ ਵੀ ਇਹ ਜਾਣਕਾਰੀ ਦਿੱਤੀ ਕਿ ਕੇਸ ਅਟਕਿਆ ਪਿਆ, ਸਰਕਾਰੀ ਖਜ਼ਾਨੇ ਦੀ ਜ਼ਮੀਨ ਆ ਤੇ ਤੁਸੀਂ ਇਸ ਨੂੰ ਪ੍ਰੋਸੀਕਿਊਸ਼ਨ ਸੈਂਕਸ਼ਨ ਦਿਓ। ਉਹਨਾਂ ਨੇ ਮੈਨੂੰ ਬਾਅਦ ਦੇ ਵਿੱਚ ਇਨਫੋਰਮ ਕੀਤਾ ਕਿ ਸਾਨੂੰ ਐਸਐਸਪੀ Ferozepur ਤੋਂ ਪ੍ਰੋਸੀਕਿਊਸ਼ਨ ਸੈਂਕਸ਼ਨ ਲਈ ਮੰਗ ਨਹੀਂ ਕੀਤੀ ਗਈ। ਉਸ ਤੋਂ ਬਾਅਦ ਮੈਂ ਡੀਜੀਪੀ ਸਾਹਿਬ ਨੂੰ ਬੇਨਤੀ ਕੀਤੀ, ਗੌਰਵ ਯਾਦਵ ਨੂੰ, ਕਿ ਤੁਹਾਡੀ ਜ਼ਮੀਨ ਸਰਕਾਰ ਦੀ ਹਥਿਆਈ ਜਾਂਦੇ ਲੋਕ ਤੇ ਤੁਸੀਂ ਪ੍ਰੋਸੀਕਿਊਸ਼ਨ ਸੈਂਕਸ਼ਨ ਕਿਉਂ ਨਹੀਂ ਦਿੰਦੇ?
ਉਹਨਾਂ ਨੇ ਉਸ ਵਕਤ ਦੇ ਆਪਣੇ ਸਟਾਫ ਆਫੀਸਰ ਦੀ ਡਿਊਟੀ ਲਾਈ, ਕੇਸ ਨੂੰ ਪਰਸੂ ਕੀਤਾ ਜਾਏ। ਸਟਾਫ ਆਫੀਸਰ ਨੇ ਮੈਨੂੰ ਇਨਫੋਰਮ ਕੀਤਾ ਕਿ ਜੀ ਫਾਈਲ ਮੰਗਵਾ ਲਈ ਹੈ, ਮੈਂ ਸਟੱਡੀ ਕਰ ਰਿਹਾ। ਖੈਰ, ਉਹ ਸਟਾਫ ਆਫੀਸਰ ਬਦਲ ਗਏ, ਹੁਣ ਨਵੇਂ ਕਿਸੇ ਨੇ ਹਜੇ ਆਉਣਾ। ਤੇ ਅੱਜ ਅਸੀਂ ਜਦੋਂ ਇਹ ਖਬਰ ਕਰ ਰਹੇ ਹਾਂ, ਅਸੀਂ ਸਾਰੇ ਲੋਕਾਂ ਨਾਲ ਦੁਬਾਰਾ ਸੰਪਰਕ ਕੀਤਾ ਕਿ ਅਸੀਂ ਤੁਹਾਨੂੰ ਸੱਤ ਅਕਤੂਬਰ ਦੋ ਹਜ਼ਾਰ ਤੇਈ ਪਹਿਲੀ ਖਬਰ ਕਰਨ ਵੇਲੇ ਸੰਪਰਕ ਕੀਤਾ ਸੀ ਕਿ ਪ੍ਰੋਸੀਕਿਊਸ਼ਨ ਸੈਂਕਸ਼ਨ ਅਦਾਲਤ ਨੂੰ ਨਹੀਂ ਗਈ। ਅਦਾਲਤ ਨੇ ਕਿੰਨੀ ਵਾਰੀ ਤੁਹਾਨੂੰ ਲਿਖਿਆ ਕਿ ਪ੍ਰੋਸੀਕਿਊਸ਼ਨ ਸੈਂਕਸ਼ਨ ਲਿਆ ਕੇ ਦਿਓ, ਤੁਸੀਂ ਦਿੱਤੀ ਨਹੀਂ। ਤੇ ਫਿਰ ਜਿਹੜੀ ਡੀਏ ਸੀ ਉਸ ਵਕਤ, ਉਹਨਾਂ ਨੇ ਵੀ ਐਸਐਸਪੀ ਉਸ ਵਕਤ ਯਾਨੀ ਕਿ ਦੋ ਹਜ਼ਾਰ ਤੇਈ 'ਚ ਦੀਪਕ ਖਲੋਰੀ ਨੂੰ ਦੋ ਚਿੱਠੀਆਂ ਲਿਖੀਆਂ, ਸੱਤ ਛੇ ਤੇਈ ਨੂੰ ਤੇ ਅੱਠ ਸੱਤ ਤੇਈ ਨੂੰ, ਕਿ ਅਦਾਲਤ ਇੰਤਜ਼ਾਰ ਕਰ ਰਹੀ ਹੈ, ਜੱਜ ਸਾਹਿਬ ਉਡੀਕ ਰਹੇ ਹੈ, ਤਰੀਕਾਂ ਤੇ ਤਰੀਕਾਂ ਪੈ ਰਹੀਆਂ, ਚਲਾਨ ਅੱਗੇ ਨਹੀਂ ਤੁਰ ਰਿਹਾ, ਪ੍ਰੋਸੀਕਿਊਸ਼ਨ ਸੈਂਕਸ਼ਨ ਦਿਓ ਜੀ ਐਸਐਸਪੀ ਸਾਹਿਬ। ਪਰ ਬਿਲਕੁਲ ਕੋਈ ਕਾਰਵਾਈ ਨਹੀਂ। ਅੱਜ ਅਸੀਂ ਸੰਪਰਕ ਕੀਤਾ ਪੁਲਿਸ ਸਟੇਸ਼ਨ ਸਦਰ Ferozepur ਦੇ ਐਸਐਚਓ ਜਸਵੰਤ ਸਿੰਘ ਨਾਲ। ਉਹ ਕਹਿੰਦੇ ਜੀ ਮੈਂ ਮਾਰਚ ਗਿਆਰਾਂ ਨੂੰ ਜੁਆਇਨ ਕੀਤਾ, ਮੈਨੂੰ ਤਾਂ ਪਤਾ ਹੀ ਕੱਖ ਨਹੀਂ ਕਿ ਇਹ ਸਾਡੇ ਕੋਲ ਕੋਈ ਚਿੱਠੀ ਆਈ ਆ। ਪੁਲਿਸ ਸਟੇਸ਼ਨ ਸਦਰ ਦੇ ਉਹਨਾਂ ਅਧਿਕਾਰੀਆਂ ਦੇ ਨਾਮ ਸੁਣ ਲਓ ਜਿਨ੍ਹਾਂ ਨੇ ਪ੍ਰੋਸੀਕਿਊਸ਼ਨ ਸੈਂਕਸ਼ਨ ਨਾ ਦਿਵਾਉਣ ਦੇ ਵਿੱਚ ਰੋਲ ਨਿਭਾਇਆ। ਖੈਰ, ਉਦੋਂ ਬਾਅਦ ਅਸੀਂ ਕਿਸੇ ਨਾਲ ਸੰਪਰਕ ਕੀਤਾ ਇੱਕ ਪੁਰਾਣੇ ਐਸਐਚਓ ਨਾਲ, ਉਹ ਕਹਿੰਦੇ ਜੀ ਜਦੋਂ ਉੱਤੋਂ ਆਦੇਸ਼ ਆਊਗਾ ਫੇਰ ਹੀ ਫਾਈਲ ਤੋਰਾਂਗੇ, ਸਾਡੀ ਮਜਬੂਰੀ ਆ, ਅਸੀਂ ਛੋਟੇ ਮੁਲਾਜ਼ਮ ਆ। ਜਤਿੰਦਰ ਸਿੰਘ ਇੰਸਪੈਕਟਰ ਜਿਹੜੇ ਹੁਣ ਡੀਐਸਪੀ ਬਣ ਗਏ, ਉਹਨਾਂ ਦੇ ਵੇਲੇ ਦੀ ਵੀ ਗੱਲ ਆ। ਉਦੋਂ ਬਾਅਦ ਰਵੀ ਕੁਮਾਰ ਆ ਗਏ, ਉਦੋਂ ਬਾਅਦ ਅਭਿਨਵ ਚੌਹਾਨ ਆ ਗਏ, ਤੇ ਹੁਣ ਐਸਐਚਓ ਇੰਸਪੈਕਟਰ ਜਸਵੰਤ ਸਿੰਘ ਹੈ ਜਿਹੜਾ ਕਿ ਮਾਰਚ ਗਿਆਰਾਂ ਨੂੰ ਹੀ ਜੁਆਇਨ ਕੀਤਾ ਹੈ। ਤੇ ਇਹ ਸਾਰਿਆਂ ਨਾਲ ਜਦੋਂ ਅਸੀਂ ਤਾਲਮੇਲ ਕੀਤਾ, ਸਾਨੂੰ ਦੱਸਿਆ ਗਿਆ ਕਿ ਅਸੀਂ ਛੋਟੇ ਮੁਲਾਜ਼ਮ, ਸਾਨੂੰ ਜਦੋਂ ਉੱਪਰੋਂ ਇਸ਼ਾਰਾ ਨਹੀਂ ਹੁੰਦਾ ਅਸੀਂ ਇਹ ਕਾਰਵਾਈ ਨਹੀਂ ਕਰ ਸਕਦੇ, ਬਹੁਤ ਹੀ ਵੱਡਾ ਕੇਸ ਹੈ। ਇੱਥੇ ਮੈਂ ਆਖਣਾ ਚਾਹੁੰਦਾ ਭਗਵੰਤ ਮਾਨ ਦੀ ਸਰਕਾਰ ਨੂੰ, ਤੁਹਾਡੀ ਸਰਕਾਰ ਦੇ ਵਿੱਚ ਹਜੇ ਵੀ ਤੁਹਾਡੀ ਨਹੀਂ ਚੱਲਦੀ, ਹਜੇ ਵੀ ਉਹ ਕਾਂਗਰਸੀ ਨੇਤਾ ਆਪਣੇ ਹੁਕਮ ਬਜਾਉਂਦੇ ਨੇ, ਜਿਹੜੀਆਂ ਉਹਨਾਂ ਨੇ ਗੜਬੜੀਆਂ ਠੱਗੀਆਂ ਮਾਰੀਆਂ ਤੇ ਇਸ ਜ਼ਮੀਨ ਤੇ ਨਜਾਇਜ਼ ਕਬਜ਼ੇ ਕਈ ਲੋਕਾਂ ਦੇ ਕਰਵਾਏ ਨੇ, ਉਹਨਾਂ ਦੀ ਹਕੂਮਤ Ferozepur 'ਚ ਚੱਲਦੀ ਆ। ਤੇ ਭਗਵੰਤ ਮਾਨ ਦਾ ਜਿਹੜਾ ਉੱਥੇ ਐਮਐਲਏ ਹੈ ਉਹਦੀ ਵੀ ਮੇਰਾ ਖਿਆਲ ਹੈ ਹਜੇ ਨਹੀਂ ਚੱਲਦੀ, ਕਿਉਂਕਿ ਪੁਲਿਸ ਪ੍ਰਸ਼ਾਸਨ ਜਿੱਥੇ ਕਿ ਇੱਕ ਹੋਮ ਸਕੱਤਰ ਤੇ ਜਿੱਥੇ ਇੱਕ ਡੀਜੀਪੀ ਦੀ ਨਹੀਂ ਚੱਲ ਰਹੀ, ਉੱਥੇ ਫਿਰ ਚੱਲੂਗੀ ਕਿਹਦੀ? ਤੇ ਫਿਰ ਮੈਂ ਇਹ ਵੀ ਦੱਸਦਾ ਚੱਲਾਂ, ਇਹ ਅਧਿਕਾਰੀਆਂ ਦਾ ਕਸੂਰ ਘੱਟ ਆ, ਜੇ ਕਹੀਏ ਕਿ ਗੁਰਕੀਰਤ ਕਿਰਪਾਲ ਹੋਮ ਸੈਕਟਰੀ ਦੀ ਨਹੀਂ ਚੱਲਦੀ, ਜੇ ਕਹੀਏ ਕਿ ਡੀਜੀਪੀ ਗੌਰਵ ਯਾਦਵ ਦੀ ਨਹੀਂ ਚੱਲਦੀ, ਇਹ ਗੱਲ ਅਧੂਰੀ ਹੋਏਗੀ। ਅਸਲ ਗੱਲ ਇਹ ਹੈ ਕਿ ਹੋਮ ਮਿਨਿਸਟਰ ਦੀ ਨਹੀਂ ਚੱਲਦੀ। ਹੋਮ ਮਿਨਿਸਟਰ ਕੌਣ ਆ? ਉਹ ਮੁੱਖ ਮੰਤਰੀ ਖੁਦ ਭਗਵੰਤ ਮਾਨ ਹੋਮ ਮਿਨਿਸਟਰ ਆ, because these officers draw their strength from the government and the government ਉਹਦਾ ਹੈੱਡ ਹੈਗਾ ਭਗਵੰਤ ਮਾਨ। ਜੇ ਭਗਵੰਤ ਮਾਨ ਕਮਜ਼ੋਰ ਆ ਤਾਂ ਫਿਰ ਸਾਰੇ ਅਧਿਕਾਰੀ ਵੀ ਕਮਜ਼ੋਰ ਆ। ਤੇ ਇਸੇ ਕਰਕੇ ਇਹ ਠੱਗ ਲੋਕਾਂ ਦਾ ਜਿਹੜਾ ਉੱਥੇ ਵਸੇਬਾ ਹੋਇਆ ਤੇ ਇਹਨਾਂ ਕਾਂਗਰਸੀਆਂ ਦਾ ਰਾਜ ਹਜੇ ਵੀ ਪੰਜਾਬ 'ਚ ਤੇ ਵਿਸ਼ੇਸ਼ ਕਰਕੇ Ferozepur ਦੇ ਵਿੱਚ ਚੱਲਦਾ। ਮੈਨੂੰ ਇਹ ਕਹਿਣ ਦੇ ਵਿੱਚ ਕੋਈ ਸ਼ੰਕਾ ਨਹੀਂ, ਕੋਈ ਘਬਰਾਹਟ ਨਹੀਂ। ਔਰ ਹੁਣ ਮੈਂ ਤੁਹਾਡੇ ਤੋਂ ਇਜਾਜ਼ਤ ਚਾਹੁੰਦਾ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।